ਸੋ ਲਗਾਤਾਰ ਮੀਂਹ ਨੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਮਚਾਈ ਹੋਈ ਹੈ। ਲੋਕਾਂ ਦਾ ਜਨ ਜੀਵਨ ਤੱਕ ਪ੍ਰਭਾਵਿਤ ਕਰ ਦਿੱਤਾ ਅਤੇ ਇਸ ਮੀਂਹ ਦੇ ਵਿੱਚ ਲੋਕਾਂ ਦੀਆਂ ਆਲੀਸ਼ਾਨ ਕੋਠੀਆਂ ਤੱਕ ਹੜ੍ਹ ਚੁੱਕੀਆਂ ਨੇ, ਲੋਕਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਚੁੱਕਿਆ, ਲੋਕਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ। ਉੱਥੇ ਹੀ ਜੇਕਰ ਗੱਲ ਸੜਕਾਂ ਦੀ ਕੀਤੀ ਜਾਵੇ ਤਾਂ ਸੜਕਾਂ ਵੀ ਧੱਸ ਚੁੱਕੀਆਂ ਨੇ। ਗੱਲ ਕੀਤੀ ਜਾਵੇ ਲੁਧਿਆਣਾ ਦੀ ਤਾਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀ ਸੜਕ ਪਹਿਲਾਂ ਥੋੜ੍ਹੀ ਜਿਹੀ ਧੱਸੀ ਤਾਂ ਹੌਲੀ-ਹੌਲੀ ਕਰਦੇ ਇੱਥੇ ਇੱਕ ਵੱਡਾ ਪਹਾੜ ਪੈ ਗਿਆ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਬੈਰੀਕੇਡ ਲਗਾ ਕੇ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਰੋਕ ਦਿੱਤਾ ਗਿਆ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋ ਸਕੇ ਅਤੇ ਇੱਥੋਂ ਜਿਹੜਾ ਕਿ ਰਸਤਾ ਡਾਇਵਰਟ ਕਰਕੇ ਦੂਸਰੇ ਰਸਤੇ ਵਿੱਚ ਲੋਕਾਂ ਨੂੰ ਆਉਣ ਜਾਣ ਦੀ ਪਰਮਿਸ਼ਨ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇਸ ਦੇ ਨਗਰ ਨਿਗਮ ਨੂੰ ਸੂਚਨਾ ਦਿੱਤੀ ਗਈ, ਉਹਨਾਂ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਕਿ ਕੀਤੀ ਜਾ ਰਹੀ ਹੈ।
ਨੇ ਸੜਕਾਂ ਦੇ ਉੱਤੇ ਟੋਏ ਦੱਸੋ ਕੀ ਕਰਦੇ ਮੁਲਾਜ਼ਮਾਂ ਦੇ?
ਅਰੇ ਬਾਦੇ ਪਹਿਲੋਂ ਮੁਲਾਜ਼ਮਾਂ ਦੇ ਕਿਸ ਤਰ੍ਹਾਂ ਹਾਲਾਤ ਨੇ ਕਾਰਪੋਰੇਸ਼ਨ ਦੇ?
ਕਾਰਪੋਰੇਸ਼ਨ ਦਾ ਕੋਈ ਨਹੀਂ ਜੀ, ਇਹ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਕ ਕਿਸਮ ਦੇ ਖਲਾਸ ਹੋਏ ਪਏ ਨੇ। ਕੋਈ ਐ ਨਹੀਂ ਕਿ ਕੋਈ ਆ ਕੇ ਸੜਕਾਂ ਦੇ ਉੱਤੇ ਹਾਲਾਤ ਵੇਖੀ, ਕੋਈ ਹਾਲਾਤ ਨਹੀਂ ਵੇਖਦੇ ਪਏ ਜੀ। ਸੜਕਾਂ ਦੇ ਬੜੇ ਵੱਡੇ ਵੱਡੇ ਟੋਏ ਨੇ, ਜਿਨ੍ਹਾਂ ਕਰਕੇ ਇੰਨਾ ਜਾਮ ਲੱਗਦਾ ਵਾ, ਜਾਮ ਇੰਨਾ ਨਾ ਜਾਮ, ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜੀ। ਆਈ ਹੈ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਆਪਣੇ ਮੁਲਾਜ਼ਮਾਂ ਵੱਲ ਧਿਆਨ ਦੇਣ, ਇਹ ਨਹੀਂ ਕਿ ਅੰਨੇ ਹੋ ਕੇ ਬੈਠੇ ਰਹਿਣ। ਅੰਨੀ ਬੋਲੀ ਸਰਕਾਰ ਹੈ।
ਸ਼ਹਿਰ ਦੀ ਮੇਅਰ ਬਣਾਇਆ ਗਿਆ, ਮੇਅਰ ਦਾ ਕੀ ਹਾਲਾਤ ਨੇ?
ਮੇਅਰ ਦੇ ਵੀ ਬੜਾ ਕੋਈ ਦਿਖਦਾ ਹੀ ਨਹੀਂ ਜੀ, ਮੇਅਰ ਦਾ ਕੋਈ ਹਾਲ ਹੀ ਨਹੀਂ ਕੋਈ ਜੀ, ਕੋਈ ਦਿਖਦਾ ਹੀ ਨਹੀਂ ਸਿਰੇ ਦੇ ਕੋਈ ਕੀ ਹੈ ਹਾਲਾਤ। ਸੜਕਾਂ ਦੇ ਹਾਲਾਤ ਵੇਖੀਏ ਜਾਂ ਉੱਪਰ ਦੇਖੀਏ, ਜਿੱਥੇ ਜਾਓ ਉੱਥੇ ਹੀ ਟੋਏ ਨੇ, ਜਿੱਥੇ ਜਾਓ ਉੱਥੇ ਹੀ ਟੋਏ ਨੇ ਜੀ। ਐੜੇ ਐੜੇ ਸੜਕਾਂ ਖਰਾਬ ਨੇ। ਉੱਦਾਂ ਕਹਿੰਦੇ 5 ਸਾਲ ਸੜਕ ਨੂੰ ਬਾਹਰ ਦੀ ਕੈਨੇਡਾ ਦੀ ਸਰਕਾਰ ਬਣਾਉਣੀ ਹੈ, ਇੱਥੇ ਤੇ ਤੁਸੀਂ ਬਾਹਰ ਦੀ ਛੱਡੋ, ਪੰਜਾਬ ਦੀ ਉਹ ਬਣਾ ਦਿਓ ਕੋਈ, ਪੰਜਾਬ ਦਾ ਕੋਈ ਸਹੂਲਤ ਹੀ ਕਰ ਦਿਓ, ਕੋਈ ਉਹੀ ਕਰ ਦਿਓ। ਮਿਹਰਬਾਨੀ ਜੀ, ਧੰਨਵਾਦ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮ ਜੀ, ਐਡਾ ਵੱਡਾ ਖੱਡਾ ਕਿੱਧਰ ਹੋ ਗਿਆ? ਕਿੰਨੇ ਫੁੱਟ ਦਾ ਖੱਡਾ?
ਇਹ ਤੁਹਾਨੂੰ ਦੇਖਣਾ ਚਾਹੀਦਾ, ਪਿਛਲੀ ਸਰਕਾਰਾਂ ਦੀ ਕਮੀਆਂ ਇਹ, ਜਿਹੜੀਆਂ ਕਿ ਜਦੋਂ ਦੇਖਦੇ ਸੀਗੇ ਵੀ ਇਲੈਕਸ਼ਨ ਆਉਣ ਵਾਲੇ ਆ, ਉੱਪਰ ਉੱਪਰ ਲੇਪ ਲਾ ਦਿੰਦੇ ਸੀ, ਸੜਕਾਂ ਦਾ ਕੋਈ ਧਿਆਨ ਨਹੀਂ ਕੀਤਾ ਜਾਂਦਾ ਸੀ ਵੀ ਆਪਾਂ ਵੋਟਾਂ ਲੈਣੀਆਂ, ਉੱਪਰ ਉੱਪਰ ਮਾੜੀ ਜਿਹੀ ਬਜਰੀ ਪਾਈ, ਨਾ ਕੋਈ ਵਧੀਆ ਲੁੱਕ ਪਾਉਣੀ ਆ।
ਹਾਂ,
ਤੁਹਾਡੇ ਸਾਹਮਣੇ ਆ, ਇੰਨੇ ਇੰਨੇ ਖੱਡੇ ਟੋਏ ਹੋਏ ਪਏ, ਸਾਰੀਆਂ ਸੜਕਾਂ ਦਾ ਬੁਰਾ ਹਾਲ ਆ। ਮੈਂ ਮਾਨਯੋਗ ਮੁੱਖ ਮੰਤਰੀ bhagwant maan ਸਿੰਘ ਨੂੰ ਬੇਨਤੀ ਕਰਦਾ ਕਿ ਜਿਹੜੇ ਲੁਧਿਆਣੇ ਦੇ ਲੋਕ ਨੇ ਬੜੇ ਪਰੇਸ਼ਾਨ ਨੇ ਇਸ ਗੱਲ ਤੇ, ਆਟੋ ਵੀ ਪਲਟ ਜਾਂਦੇ ਆ ਔਰ ਮੈਂ ਕਹਿੰਦਾ ਸੱਟਾਂ ਵੀ ਲੱਗਦੀਆਂ। ਮੇਰਾ ਖੁਦ ਵੀ ਆਟੋ ਪਲਟਿਆ ਹੈਗਾ, ਆਟੋ ਬਹੁਤ ਜ਼ਿਆਦਾ ਤਦਾਦ ਵਿੱਚ ਹੈਗੇ ਇੱਥੇ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਇਹ ਸਰਕਾਰਾਂ ਦੀਆਂ ਕਮੀਆਂ ਨੇ ਵੀ ਰੋਡ ਨਹੀਂ ਵਧੀਆ ਪਹਿਲੇ ਬਣਦੇ ਸੀ। ਸਾਨੂੰ ਤੁਹਾਡੇ ਤੇ ਮਾਣ ਆ ਤੇ ਤੁਸੀਂ ਹੁਣ ਜੋ ਵੀ ਸੜਕ
ਅੱਛਾ, ਨਲਾਇਕੀ ਕਿਸ ਤਰ੍ਹਾਂ ਦੇ ਦਿਓ ਅਧਿਕਾਰੀਆਂ ਦੀ, ਨਗਰ ਨਿਗਮ ਦੀ?
ਕਾਰਪੋਰੇਸ਼ਨ ਜਮ੍ਹਾਂ ਨਹੀਂ ਕੰਮ ਕਰਦੀ ਪਈ, ਕਾਰਪੋਰੇਸ਼ਨ ਨਾ ਕਿਸੇ ਦੀ ਕੋਈ ਸੁਣਾਈ ਕਰਦੀ ਆ। ਉਹਨਾਂ ਇੱਥੇ ਹੀ ਕਾਰਪੋਰੇਸ਼ਨ ਹੈ ਦਫ਼ਤਰ, ਇੱਥੇ ਹੀ, ਕੋਈ ਦੂਰ ਤਾਂ ਨਹੀਂ ਹੈਗਾ, ਪਰ ਉਹ ਇੱਥੋਂ 24 ਘੰਟੇ ਲੰਘਦੇ ਆ, ਪਰ ਕੋਈ ਖੱਡੇ ਨਹੀਂ ਭਰੇ ਜਾਂਦੇ। ਸਾਰੇ ਸੜਕਾਂ ਦਾ ਬੁਰਾ ਹਾਲ ਹੈ। ਇਹ ਸਰਕਾਰਾਂ ਪਿਛਲੀਆਂ ਦੀ ਕਮੀ ਆ ਜਿਹੜੀਆਂ ਸੜਕਾਂ ਸਹੀ ਨਹੀਂ ਬਣਾਉਂਦੀਆਂ ਸੀਗੀਆਂ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਸੜਕਾਂ ਇੱਕ ਨੰਬਰ ਤੇ ਬਣਾਓਗੇ ਤੇ ਇੱਕ ਨੰਬਰ ਤੇ ਹੀ ਆਉਂਗੇ, ਬਸ ਸਿੱਧੀ ਦੀ ਗੱਲ ਆ।
ਠੀਕ ਹੈ ਜੀ।
ਕਿਸ ਤਰ੍ਹਾਂ ਦਾ ਹੋਇਆ ਹੈ? ਖੱਡਾ ਕਿੱਦਾਂ ਹੋਇਆ ਜੀ?
ਨਹੀਂ, ਇਹ ਨਹੀਂ ਪਤਾ ਸਰ, ਇਹ ਨਹੀਂ ਪਤਾ।
ਹਾਂਜੀ, ਕਦੋਂ ਹੋਇਆ ਖੱਡਾ, ਕਦੋਂ ਪਤਾ ਲੱਗਾ ਤੁਹਾਨੂੰ?
ਫੋਟੋ ਆਈ ਸਾਨੂੰ ਵੀ ਹੁਣੀ ਪਤਾ ਲੱਗਿਆ ਜੀ, ਨਾਲ ਹੀ ਮੌਕੇ ਤੇ ਆ ਗਏ ਜੀ।
ਅੱਛਾ, ਜੇਈ ਸਾਹਿਬ ਇੱਥੇ ਮੌਕੇ ਕੋਈ ਉੱਚ ਅਧਿਕਾਰੀ ਪਹੁੰਚੇ?
ਹਾਂਜੀ, ਉਹ ਚਲੇ ਗਏ ਜੀ। ਜੇਈ ਸਾਹਿਬ ਆਏ ਸੀਗੇ, ਜਿਹੜੇ ਮੌਕੇ ਤੇ ਜੇਈ ਸੀਗੇ, ਦੇਖ ਕੇ ਆ ਲੇਬਰ ਭੇਜ ਰਹੇ ਪਏ, ਮਲਬਾ ਆ ਗਿਆ ਵਾ ਜੀ।
ਤੁਸੀਂ ਮਹਿਕਮੇ 'ਚ ਕੀ ਲੱਗੇ ਹੋ?
ਅਸੀਂ ਬੇਲਦਾਰੀ ਹੈ ਜੀ, ਅਸੀਂ ਦੇਖਣ ਹੀ ਆਏ ਸੀ ਮੌਕੇ ਤੇ ਕੀ ਸਮਾਨ ਲੱਗਣਾ।
ਬੇਲਦਾਰੀ। ਕਿੰਨਾ ਕੁ ਫੁੱਟ ਗੱਡਾ ਹੋ ਗਿਆ ਜੀ?
ਹੈਗਾ 8 ਫੁੱਟ ਤਾਂ ਹੈਗਾ ਜੀ।
8 ਫੁੱਟ ਦਾ ਹੈਗਾ। ਜਾਨੀ ਨੁਕਸਾਨ ਹੋ ਸਕਦਾ ਕਿਸੇ ਦਾ?
ਨਹੀਂ ਸਰ, ਮੌਕੇ ਤੇ ਬੰਦੇ ਆ ਗਏ ਆ, ਬੈਰੀਕੇਟਿੰਗ ਹੋ ਗਈ ਆ। ਠੀਕ ਹੈ ਜੀ, ਸਮਾਨ ਲਿਆਈਏ ਤੇ ਕੰਮ ਕਰ ਦਈਏ।
ਕੀ ਨਾਮ ਹੈ ਤੁਹਾਡਾ?
ਇੱਕ ਵਾਰ ਦੇਖ ਆਈਏ ਆਪਾਂ ਆਪਣੇ ਬੰਦੇ ਆ।
ਠੀਕ ਹੈ ਭਾਈ। ਹਾਂਜੀ ਸਰ, ਮਾਈਕ ਨੂੰ ਹੱਥ ਲਾ ਰਹੇ ਹੋ।
ਗੱਲ ਸੁਣੋ, ਉਹ ਪਹਿਲੇ ਗੱਲ ਤਾਂ ਸੁਣ ਲਓ।
ਕੀ ਨਾਮ ਕੀ ਹੈ ਸਰ ਤੁਹਾਡਾ? ਨਾਮ?
ਵੀਰੇ, ਕੀ ਹੋ ਗਿਆ?
ਕਾਰਪੋਰੇਸ਼ਨ ਤੋਂ ਹੱਥ ਜੋੜੀ ਜਾਂਦੇ ਹੋ ਕਾਰਪੋਰੇਸ਼ਨ ਤੋਂ।
ਹਾਂਜੀ ਹਾਂਜੀ ਹਾਂਜੀ।
ਸੋ ਦੱਸ ਦਈਏ ਕਿ ਮੀਂਹ ਨੇ ਕਾਫੀ ਭਾਰੀ ਨੁਕਸਾਨ ਕੀਤਾ, ਲੋਕਾਂ ਦਾ ਜਨਜੀਵਨ ਵੀ ਪ੍ਰਭਾਵਿਤ ਹੋਇਆ। ਉੱਥੇ ਹੀ ਸੜਕਾਂ ਦੇ ਵਿੱਚ ਵੀ ਤਰੇੜਾਂ ਆ ਗਈਆਂ ਤੇ ਵੱਡੇ ਵੱਡੇ ਟੋਏ ਪੈ ਚੁੱਕੇ, ਜੋ ਕਿ ਕਿਸੇ ਦੇ ਲਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।